ਬਾਈ ਜੇ ਤੁਸੀਂ ਆਪਦੀ ਹਵੇਲੀਆਂ ਦੇ ਲਈ ਕੁਛ ਇਸ ਤਰ੍ਹਾਂ ਦਾ ਸੈਟਅਪ ਰੈਡੀ ਕਰਨਾ ਚਾਹੁੰਦੇ ਨਾ, ਹੁਣ ਤੁਹਾਨੂੰ ਵੱਖ-ਵੱਖ ਸ਼ੋਰੂਮਾਂ ਤੇ ਜਾ ਕੇ ਰੇਟ ਟਰਾਈ ਕਰਨ ਦੀ, ਕੁਆਲਿਟੀ ਚੈੱਕ ਕਰਨ ਦੀ ਕੋਈ ਲੋੜ ਨਹੀਂ। ਆਹ ਚੀਜ਼ ਦਾ ਅੱਜਕੱਲ੍ਹ ਟ੍ਰੈਂਡ ਬਹੁਤ ਜ਼ਿਆਦਾ ਚੱਲ ਪਿਆ। ਜਿਵੇਂ ਅੱਜਕੱਲ੍ਹ ਆਪਾਂ Punjab ਦੇ ਵਿੱਚ ਦੇਖਦੇ ਹਾਂ, ਇਹ ਸਾਰੇ ਅਗਲਾ ਪਿੱਤਲ ਦੇ ਗੇਟ ਲਵਾਉਂਦਾ ਗਾ, ਟਾਹਲੀ ਦੇ ਐਂਟਰੀ ਦੇ ਵਿੱਚ ਗੇਟ ਲਵਾਉਂਦਾ ਗਾ। ਟਾਹਲੀ ਠੋਸ ਬਹੁਤ ਹੁੰਦੀ ਹੈ। ਇਹ ਸਾਡਾ ਕਲਚਰ ਹੈ ਜਿਹੜਾ, ਇਹ ਸਾਰਾ ਰਾਜਸਥਾਨ ਤੋਂ ਆਏਗਾ। ਇਹ ਜਿਹੜੀਆਂ ਚੀਜ਼ਾਂ ਮਸ਼ਹੂਰ ਹੁੰਦੇ ਸੀ ਪਹਿਲਾਂ ਰਾਜਸਥਾਨ ਦੀਆਂ ਹੁੰਦੀਆਂ ਸੀ, ਤੇ Punjab ਦੇ ਵਿੱਚ ਵੀ ਇਹਦਾ ਟ੍ਰੈਂਡ ਅੱਜ ਤੋਂ ਸੌ ਸਾਲ ਪਹਿਲਾਂ ਬਹੁਤ ਜ਼ਿਆਦਾ ਰਿਹਾ ਗਾ। ਜਿਵੇਂ ਆਪਾਂ ਦੇਖਦੇ ਹਾਂ ਆਪਣੇ ਮਾਈਆਂ ਦੇ, ਦਾਦੀਆਂ ਦੇ ਵੱਡੇ ਵੱਡੇ ਸੰਦੂਕ ਹੁੰਦੇ ਸੀ, ਪਿੱਤਲ ਲੱਗਿਆ ਹੁੰਦਾ ਸੀ ਜਾਂ ਪੂਰੇ ਟਾਹਲੀ ਦੇ ਵਿੱਚ ਬਣੇ ਹੁੰਦੇ ਸੀ। ਉਸ ਤਰ੍ਹਾਂ ਹੀ ਜਿਹੜਾ ਪੁਰਾਣਾ ਕਲਚਰ ਹੈ ਅੱਜ ਫੇਰ ਆ ਰਿਹਾ। ਕਲਾਸੀਕਲ ਬੈੱਡ ਆ ਰਹੇ ਨੇ ਜਾਂ ਪੁਰਾਣੇ ਤਰੀਕੇ ਦੇ ਬਣੇ ਹੋਏ ਬੈੱਡ ਆ ਰਹੇ ਨੇ, ਅਲਮਾਰੀਆਂ ਆ ਰਹੀਆਂ। ਅੱਜ ਕੱਲ੍ਹ ਆਪਦੇ ਘਰਾਂ ਦੇ ਵਿੱਚ ਬੰਦਾ ਹਵੇਲੀਆਂ ਦੇ ਵਿੱਚ ਬਹੁਤ ਸ਼ੌਂਕ ਨਾਲ ਕੰਮ ਕਰਵਾਉਂਦਾ ਗਾ। ਇੱਕ ਰੂਮ ਮਾਡਰਨ ਸੈਟਅਪ ਦਾ, ਇੱਕ ਕਲਾਸੀਕਲ ਸੈਟਅਪ ਦਾ, ਇੱਕ ਰਾਇਲ ਸੈਟਅਪ ਦਾ, ਇੱਕ ਰੂਮ ਆਪਾਂ ਇਸ ਤਰ੍ਹਾਂ ਦੇ ਸੈਟਅਪ ਵੀ ਬਣਾ ਸਕਦੇ ਹਾਂ ਜਿਵੇਂ ਦੇ ਆਪਣੇ ਸਾਰੇ ਗੇਟ ਲੱਗੇ ਹੁੰਦੇ ਨੇ। ਇਹ ਮੈਂ ਤੁਹਾਨੂੰ ਕੁਆਲਿਟੀ ਦੱਸ ਦਿੰਦਾ ਗਾ। ਇਹ ਸਾਰਾ ਬਣਿਆ ਹੁੰਦਾ ਪਿਓਰ ਟਾਹਲੀ ਦੇ ਵਿੱਚ। ਸਾਡੀ ਟਾਹਲੀ ਦੀ ਪੂਰੀ ਜ਼ਿਆਦਾ ਗਾਰੰਟੀ ਹੋਊਗੀ, ਪੂਰੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ। ਸਾਰਾ ਇਹ 'ਤੇ ਪਿੱਤਲ ਦਾ ਕੰਮ ਕੀਤਾ ਹੁੰਦਾ ਗਾ, ਚਾਹੇ ਆਪਾਂ ਬੈੱਡਾਂ ਤੇ ਲਾਈਏ, ਅਲਮਾਰੀਆਂ ਤੇ ਲਾਈਏ, ਡਰੈਸਿੰਗ ਟੇਬਲ ਤੇ ਲਾਈਏ। ਜੇ ਆਪਾਂ ਬੈੱਡ ਨੂੰ ਇਕੱਲਾ ਫੋਕਸ ਕਰੀਏ, ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ ਹੈਗਾ। ਉੱਤੇ ਅਸੀਂ ਇਹਦੇ ਸਪੈਸ਼ਲ ਕਾਰਵਿੰਗ ਵੀ ਕੀਤੀ ਹੋਈ ਹੈ ਤੇ ਪਿੱਤਲ ਦਾ ਵਰਕ ਕੀਤਾ ਹੋਇਆ ਹੈਗਾ। ਸਾਰਾ ਠੋਸ ਟਾਹਲੀ ਦੇ ਵਿੱਚ ਹੈ। ਮਾਰਕੀਟ ਦੇ ਵਿੱਚ ਨਾ ਜਿਹੜਾ ਇਹ ਬੈੱਡ ਵਿਕਦਾ ਗਾ, ਉਹ ਵਿਦਆਊਟ ਸਟੋਰੇਜ ਬੈੱਡ ਵਿਕਦਾ ਗਾ। ਉਹ ਸਾਰਾ ਫੋਲਡੇਬਲ ਬੈੱਡ ਹੁੰਦਾ, ਪਲਾਈਆਂ ਵਗੈਰਾ ਉਹਦੀਆਂ ਸਾਰੀਆਂ ਅਲੱਗ ਹੋ ਜਾਂਦੀਆਂ। ਪਰ ਅਸੀਂ ਜਿਹੜਾ ਇਹ ਬੈੱਡ ਦੇ ਰਹੇ ਹਾਂ, ਅਸੀਂ ਇਹ ਅੱਜ ਕੱਲ੍ਹ ਜਿਵੇਂ Punjab ਦੇ ਵਿੱਚ ਚੱਲਦਾ ਗਾ, ਅਸੀਂ ਇਹ ਵੀ ਸਟੋਰੇਜ ਵਾਲਾ ਬੈੱਡ ਦੇ ਰਹੇ ਹਾਂ ਕਿ ਬੰਦਾ ਇਹ 'ਚ ਸਟੋਰ ਕਰ ਸਕਦਾ ਵੀ ਆਪਣੀਆਂ ਕੰਬਲ ਰਜਾਈਆਂ ਵਗੈਰਾ। ਤੇ ਇੱਕ ਅਸੀਂ ਕੰਬੋ ਬਣਾਇਆ ਗਾ, ਇਹ ਕੰਬੋ ਦੇ ਵਿੱਚ ਹੀ ਅਸੀਂ ਸਾਰਾ ਸਮਾਨ ਦੇ ਰਹੇ ਹਾਂ। ਹੋਰ ਨਹੀਂ, ਬਾਜ਼ਾਰ ਨਾਲੋਂ ਆਪਣਾ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਫਾਇਦਾ ਬੜੇ ਆਰਾਮ ਨਾਲ ਹੋ ਜਾਊਗਾ। ਰੇਟ ਤੁਹਾਨੂੰ ਐਂਡ ਤੇ ਡਿਸਕਲੋਜ਼ ਕਰਾਂਗੇ। ਇਹ ਕੰਬੋ ਦੇ ਵਿੱਚ ਅਸੀਂ ਦੇ ਰਹੇ ਹਾਂ, ਇੱਕ ਤਾਂ ਬੈੱਡ ਹੋ ਗਏ, ਇਹਦੇ ਨਾਲ ਦੋ ਸਾਈਡ ਟੇਬਲ ਦੇਵਾਂਗੇ, ਇਹਦੇ ਨਾਲ ਹੀ ਅਸੀਂ ਇੱਕ ਦਵਾਂਗੇ ਮੈਟਰਸ ਜਿਹਦੀ ਕਿ ਪੰਜ ਸਾਲ ਦੀ ਗਾਰੰਟੀ ਹੋਊਗੀ। ਸਾਰਾ ਸੌਫਟੀ ਮੈਟਰਸ ਹੋਊਗਾ। ਬ੍ਰਾਂਡ ਇਹ 'ਚ ਹੋਰ ਵੀ ਮਿਲ ਜਾਣ, ਸਾਰੇ ਬ੍ਰਾਂਡਡ ਮੈਟਰਸ ਹੋਣਗੇ, ਬ੍ਰਾਂਡਡ ਆਈਟਮਾਂ ਹੋਣਗੀਆਂ ਆਪਣੇ ਕੋਲ ਸਾਰੀਆਂ। ਤੇ ਇਹਦੇ ਨਾਲ ਹੀ ਆਪਾਂ ਇੱਕ ਸੱਤ ਬਾਏ ਪੰਜ ਸਾਈਜ਼ ਦੀ ਵੱਡੀ ਅਲਮੀਰਾ ਦਵਾਂਗੇ। ਤੁਸੀਂ ਅਲਮੀਰਾ ਦੇਖ ਸਕਦੇ ਹੋ, ਡੂੰਘਾਈ ਵੀ ਬਹੁਤ ਹੈ। ਇਹ ਤੇ ਕੋਈ ਪਲਾਈ ਬੋਰਡ ਦਾ ਵਰਕ ਨਹੀਂ ਕੀਤਾ ਹੋਣਾ, ਸਾਰੀ ਤੇ ਸਾਰੀ ਟਾਹਲੀ ਦੇ ਵਿੱਚ ਅਲਮੀਰਾ ਬਣੀ ਹੋਊਗੀ, ਉੱਤੇ ਦੇ ਪਿੱਤਲ ਲੱਗਿਆ ਹੋਊਗਾ। ਇੱਕ ਅਲਮੀਰਾ ਹੋਊਗੀ ਤੇ ਇੱਕ ਇਹਦੇ ਨਾਲ ਆਪਾਂ ਇਸ ਤਰ੍ਹਾਂ ਦਾ ਕੁਝ ਡਰੈਸਿੰਗ ਟੇਬਲ ਦੇ ਰਹੇ ਹਾਂ। ਡਰੈਸਿੰਗ ਟੇਬਲ ਵੀ ਜਿਹੜਾ ਬਣਿਆ ਹੈਗਾ ਸਟੋਰੇਜ ਵਾਲਾ, ਅੰਦਰ ਆਪਾਂ ਇਹਦੇ ਸਮਾਨ ਵਗੈਰਾ ਰੱਖ ਸਕਦੇ ਹਾਂ। ਨੀਚੇ ਡਰਾਅਰਸ ਵਗੈਰਾ ਬਣੇ ਹੋਏ ਨੇ, ਹਜੇ ਤਾਂ ਨੌਬਸ ਵਗੈਰਾ ਲੱਗਣੀਆਂ ਬਾਕੀ ਨੇ, ਥੋੜਾ ਇਨਕੰਪਲੀਟ ਹੈ। ਇਸ ਤਰ੍ਹਾਂ ਦਾ ਆਪਾਂ ਮੈਟ ਸੌਰੀ ਡਰੈਸਿੰਗ ਦੇ ਰਹੇ ਹਾਂ ਇਹ ਕੰਬੋ ਦੇ ਵਿੱਚ, ਤੇ ਇਹਦੇ ਨਾਲ ਆਪਾਂ ਕੁਝ ਇਸ ਤਰ੍ਹਾਂ ਦਾ ਐਲ ਈ ਡੀ ਪੈਨਲ ਦੇ ਰਹੇ ਹਾਂ। ਇਹ ਹੋ ਗਈਆਂ ਤਕਰੀਬਨ ਪੰਜ ਆਈਟਮਾਂ ਹੋ ਗਈਆਂ। ਇਹ ਪੰਜ ਆਈਟਮਾਂ ਜੇ ਬਾਜ਼ਾਰ ਦੇ ਹਿਸਾਬ ਨਾਲ ਦੇਖੀਏ, ਮਾਰਕੀਟ ਦੇ ਹਿਸਾਬ ਨਾਲ ਦੇਖੀਏ, ਦੋ ਲੱਖ ਵੀਹ ਹਜ਼ਾਰ, ਤੀਹ ਹਜ਼ਾਰ ਜਾਂ ਅਗਲਾ ਕੋਈ ਤਿੰਨ ਤਿੰਨ ਲੱਖ ਰੁਪਏ ਰੇਟ ਪਾ ਕੇ ਨਾ ਕੁਝ ਪੈਸੇ ਡਿਸਕਾਊਂਟ ਦੇ ਕੇ ਢਾਈ ਢਾਈ ਲੱਖ ਰੁਪਇਆਂ ਦੇ ਵੀ ਦੇ ਦਿੰਦਾ ਤੇ ਕਸਟਮਰ ਲੈ ਵੀ ਲੈਂਦੇ ਨੇ। ਪਰ ਅਸੀਂ ਇਹ ਸਾਰਾ ਕੰਪਲੀਟ ਸੈਟਅਪ ਅਸੀਂ ਸਿਰਫ ਤੇ ਸਿਰਫ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਦਾ ਦੇ ਰਹੇ ਹਾਂ। ਜੀ ਹਾਂ, ਸਾਰਾ ਕੰਪਲੀਟ ਸੈਟਅਪ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਦਾ। ਆਫਰਾਂ ਇੱਥੇ ਨਹੀਂ ਖਤਮ ਹੁੰਦੀਆਂ, ਹੋਰ ਤਾਂ ਹੋਰ ਸਾਰੇ Punjab ਦੇ ਵਿੱਚ ਇਹ ਸੈਟਅਪ ਦੀ ਡਿਲੀਵਰੀ ਬਿਲਕੁਲ ਫ੍ਰੀ ਦੇ ਰਹੇ ਹਾਂ। ਜੇ ਤੁਹਾਨੂੰ ਕੋਈ ਡਾਊਟ ਹੈ, ਸਾਡੇ ਨੀਚੇ ਦਿੱਤੇ ਗਏ ਨੰਬਰ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ ਕਾਲ ਕਰਕੇ ਕਲੀਅਰ ਵੀ ਕਰ ਸਕਦੇ ਹੋ। ਜੇ ਤੁਸੀਂ ਆਨਲਾਈਨ ਆਰਡਰ ਕਰਨਾਗਾ, ਉਹੀ ਨੰਬਰ ਤੇ ਤੁਸੀਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਕੁਝ ਰਕਮ ਸਾਡੇ ਅਕਾਊਂਟ ਦੇ ਵਿੱਚ ਐਡਵਾਂਸ ਪਾ ਕੇ ਬਾਕੀ ਦੀ ਰਕਮ ਜਦੋਂ ਤੁਹਾਡੇ ਸਮਾਨ ਘਰ ਪਹੁੰਚ ਗਿਆ, ਕੁਆਲਿਟੀ ਚੈੱਕ ਕਰਕੇ ਤੁਸੀਂ ਉਦੋਂ ਪੇ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਜੇ ਤੁਸੀਂ ਸਾਡੇ ਸ਼ੋਰੂਮ Barnalawoods ਤੇ ਵਿਜ਼ਿਟ ਵੀ ਕਰਨਾਗਾ, ਤਾਂ ਸਾਡੇ ਸ਼ੋਰੂਮ Barnalawoods ਤੇ ਵਿਜ਼ਿਟ ਵੀ ਕਰ ਸਕਦੇ ਹੋ। ਸਾਡਾ ਐਡਰੈਸ ਹੈ New Bus Stand Road, opposite Prem Pradhan Market, ਗਲੀ ਦੇ ਵਿੱਚ ਇਹ ਸਟੋਰ ਹੈ Barnala Woods ਦੇ ਨਾਮ ਤੇ। ਸਤਿ ਸ਼੍ਰੀ ਅਕਾਲ।